ਬਹੁਤ ਬਹੁਤ ਮਾੜੀ ਘਟਨਾ ਵਾਪਰੀ ਔਰ ਇਹ ਗਰੀਬ ਪਰਿਵਾਰ ਵਿਚਾਰੇ ਛੋਟੇ ਛੋਟੇ ਜਿਹੜੇ ਦਿਹਾੜੀਦਾਰ ਲੋਕ ਨੇ ਜਿਹੜੇ ਮਹਿੰਗੀ ਸ਼ਰਾਬ ਨਹੀਂ ਲੈ ਸਕਦੇ ਉਹ ਹੁਣ ਅੱਜ ਕੱਲ੍ਹ ਅਲਕੋਹਲ ਬਹੁਤ ਅੱਜ ਦੀ ਨਹੀਂ ਕਿ ਖੈਰੇ ਇਹਦਾ ਇਤਿਹਾਸ ਪਿਛਲੇ 5 7 8 ਸਾਲਾਂ ਦਾ ਹੀ ਚਲਿਆ ਆਉਂਦਾ ਔਰ ਕੋਲ ਇੱਕ ਆ ਗਈ ਆ ਜਿਹੜਾ ਚਾਈਨੀਜ਼ ਉਹਨੂੰ ਕੋਈ ਕੈਮੀਕਲ ਆਂਦੇ ਆ ਉਹ 10 20 ਲੀਟਰ ਚ ਥੋੜਾ ਜਿਹਾ ਮਿਕਸ ਕਰਦੇ ਆ ਤੇ ਉਹ ਸ਼ਰਾਬ ਦਾ ਨਸ਼ਾ ਹੀ ਦਿੰਦੀ ਆ ਤੇ ਗਰੀਬ ਦਾ ਰੁਪਏ ਦੀ ਪੁੜੀ ਜਾਂ 20 ਰੁਪਿਆ ਦੀ ਪੁੜੀ ਲੈ ਕੇ ਉਹ ਰੋਜ਼ ਸਵੇਰੇ ਵੀ ਪੀਂਦੇ ਆ ਤੇ ਸ਼ਾਮ ਨੂੰ ਵੀ ਪੀਂਦੇ ਆ। ਆ ਜੋ ਵਿਚਾਰੇ ਗਰੀਬ ਜਿਹੜੇ ਉਹਦੀ ਭੇਟ ਚੜ੍ਹੇ ਆ। ਔਰ ਇਹ ਤੇ ਮਤਲਬ ਸਾਰਾ ਸਿਸਟਮ ਜਿਹੜਾ ਹੈ ਇਹ ਫੇਲ ਹੋ ਗਿਆ ਸਰਕਾਰ ਦਾ। ਇਹ ਜਿਹੜੀ ਸਰਕਾਰ ਹੈ ਇਹਦਾ ਫਰਜ ਮੁੱਖ ਮੰਤਰੀ ਕਦ ਤੇ ਆਏ ਸੀ। ਜਦੋਂ 120 ਮੋਤਾਂ ਆਈਆਂ ਸੀ ਸਾਡੀ ਸਰਕਾਰ ਵੇਲੇ ਵੀ। ਨਿਆਂ ਉਹਦਾ ਵੀ ਨਹੀਂ ਦਿੱਤਾ ਗਿਆ। ਮੈਂ ਵੀ ਕਹਿੰਦਾ ਆ। ਉਦੋਂ ਦਾ ਕਿਉਂਕਿ ਮਾਫੀਆ ਇੱਕ ਬਹੁਤ ਵੱਡਾ ਸਿਸਟਮ ਹੈ। ਸਾਡੇ ਦੇ ਹੱਥ ਵੀ ਜਕੜੇ, ਸਾਡੇ ਵੀ ਵਿਕੇ। ਹੁਣੇ ਮੁੱਖ ਮੰਤਰੀ ਦਾ ਸਿਸਟਮ ਵਿਕੇ ਆ। ਹੁਣ ਇਹਨਾਂ ਦਾ ਕਾਰਵਾਈ ਕਿਉਂ ਨਹੀਂ ਹੋਈ ਇਹਨਾਂ ਦਿਨਾਂ ਦੀ? ਕੀ ਇੰਟੈਲੀਜ ਸਪੀੜਾ ਪੁਲਿਸ ਫੀੜਾ ਦੱਸੋ ਕਿ ਤੁਸੀਂ ਕਾਬਲ ਨਹੀਂ ਇਸ ਕੰਮ ਦੇ ਹੋ ਮੋਨਿਸਟਰ ਤੁਸੀਂ ਹੋ ਆ ਮਹਿੰਗੀ ਸ਼ਰਾਬ ਵਕਦੀ ਕਿਉਂ ਆ ਆ ਸਾਡੇ ਅਮਰਸਰ ਦੋ ਧਿਰਾਂ ਨੇ ਟੇਕੇ ਲਏ ਦੋਵੇਂ ਦੋਵੇਂ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਮਹਿਕਮੇ ਨੇ ਡੀਟੀਸੀ ਨੇ ਐਕਸਾਈਜ਼ ਨੇ ਡਾਂਗ ਦੇ ਕੇ ਦੋਹਾਂ ਨੂੰ ਰਾਜੀ ਮਤਲਬ ਇਸ ਲਈ ਰਾਜੀ ਕੀਤਾ ਵੀ ਨਹੀਂ ਮੋਨੋਪੋਲੀ ਕਰੋ ਪੈਸੇ ਉੱਤੇ ਤੱਕ ਦੇਣੇ ਮੰਤਰੀ ਤੱਕ ਪੁੱਛੋ ਇਹਨਾਂ ਨੂੰ ਕਰਾਈ ਨਹੀਂ ਮੋਨੋਪੋਲੀ ਅਮਰਸਰ ਚ ਮਹਿੰਗੀ ਸ਼ਰਾਬ ਤੁਸੀਂ ਵੇਚਣੀ ਆ ਆ ਗਰੀਬ ਕਿੱਥੇ ਜਾਣ ਹਰ ਵਰੀ ਮਤਲਬ ਮੋਤਾਂ ਜਿਹੜੀਆਂ ਨੇ ਜਰੀਲੀ ਸ਼ਰਾਬ ਨਾਲ ਗਰੀਬ ਦੀ ਹੁੰਦੀ ਹੈ ਜਿਹੜਾ ਵਿਚਾਰਾ ਦਿਹਾੜੀ ਲਾ ਕੇ ਆਉਂਦਾ ਉਹ ਥਰੀ ਟੁੱਟਦਾ ਜਾਂ ਮਿਹਨਤ ਜਿਆਦੀ ਕੀਤੀ ਹੁੰਦੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਉਹ ਨੀਂਦ ਲੈਣ ਦੀ ਉਹ ਚੀਜ਼ਾਂ ਕਰਦਾ ਫਿਰ ਆਦੀ ਹੋ ਜਾਂਦਾ ਇਸ ਚੀਜ਼ ਦਾ 70 ਵਿਛੇ ਨੇ ਪਰਲੇ ਲੈਿੰਦੇ ਮਰ ਗਏ ਅਮਰਸਾ ਤੇ ਚਾਰ ਚਫਰੇ ਡਰੱਗ ਨਸ਼ਾ ਆਪਣਾ ਡੜਾ ਸੱਟਾ ਸੱਤੇ ਨਾਸ ਮਾਰੇ ਅਮਰਸਰ ਦਾ ਤੇ ਜਿਹੜੇ ਚ ਕਰਾਉਂਦੇ ਨੇ ਉਹਨਾਂ ਨੂੰ ਗਨਮੈਨ ਦਿੱਤੇ ਇਹਨਾਂ ਨੇ ਕਰੋ ਇਹਨਾਂ ਦੀ ਚਾਹ ਜਾਂਚ ਕਿਹਨੇ ਦਿੱਤਾ ਗਨਮੈਨ ਇਹਨਾਂ ਨੂੰ ਉਹੀ ਬੰਦੇ ਕਾਲੀਆਂ ਜਗੱਡੀਆਂ ਚ ਹੁੰਦੇ ਆ ਮਾਫੀਆ ਉਹੀ ਕਾਗਰਸੀਆਂ ਚੜਦੇ ਆ ਆਪਣੇ ਪੈੜ ਬਣਾ ਰਹੇ ਤੇ ਉਹੀ ਅੱਜ ਇਹਨਾਂ ਦੇ ਮੰਤਰੀਆਂ ਦੇ ਐਮਐਲਏ ਦੇ ਗੱਡੀਆਂ ਚ ਨੇ ਉਹ ਨਗਾਣ ਗੰਨ ਸਾਡੇ ਸਾਡੇ ਨਾਲ ਸਾਡੇ ਬੰਦੇ ਨਾਲ ਲਾਈ ਬੈਠੇ ਸਾਡੇ ਦੇ ਵਿੱਚ ਨਾਲ ਨੇ ਕੋਈ ਨਹੀਂ ਕੋਈ ਸੋਚਦਾ ਹੀ ਨਹੀਂਗਾ ਪਰ ਜਿੱਕੇ ਵਾਲੇ ਇਸ ਘਟਨਾ ਨੂੰ ਜ਼ਿੰਮੇਵਾਰ ਕਿਹਨੂੰ ਸਮਝਦੇ ਤੁਸੀਂ ਪ੍ਰਸ਼ਾਦ ਜੀ ਨੂੰ ਤਾਂ ਮੌਜੂਦਾ ਸਰਕਾਰ ਨੂੰ ਲੱਗਦਾ ਕਿ ਜ਼ਿੰਮੇਵਾਰ ਐ ਨੇ ਕੌਣ ਜ਼ਿੰਮੇਵਾਰ ਹੈ ਜਿਹਨਾਂ ਕੋ ਤਾਕਤ ਉਹ ਨਾ ਜ਼ਿੰਮੇਵਾਰ ਹੋਣਾ ਹੈ ਰਾਤੋ ਰਾਤ ਸਾਰਾ ਨੈਟਵਰਕ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਜਾ ਰਿਹਾ ਫਿਰ ਪਹਿਲਾਂ ਸੁੱਤੀ ਪਈ ਸੀ ਮੈਂ ਕਹਿੰਦਾ ਸਾਡੇ ਵੇਲੇ ਹੋਈ ਸੀ ਇਹਨਾਂ ਬਹੁਤ ਉਹ ਧਰਨੇ ਦਿੱਤੇ ਸੀ ਵੀ 120 ਮੌਤਾਂ ਹੋਈਆਂ ਉਹਦੀ ਜਾਂਚ ਕਰ ਲੋ ਅੱਜ ਉਹਨੂੰ ਵੀ ਪਿੱਛੇ ਲੈ ਜਾਓ ਕਿਹੜੇ ਸੀ ਬੰਦੇ ਬੰਦੇ ਦੇ ਇੱਕ ਹੀ ਨੇ ਨਾ ਜਿਹੜੇ ਵੱਡੀ ਸਪਲਾਈ ਦੇ ਰਹੇ ਆ 110 ਲੀਟਰਾਂ ਚ ਜੇ ਜੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ ਇੰਟੈਲੀਜੈਂਸ ਨੂੰ ਵੀ ਇੱਥੇ ਸ਼ਰਾਬ ਮਹਿੰਗੀ ਪਿਆਦੀ ਗਰੀਬ ਸਸਤੀ ਪੀਂਡਿਆ ਕਿੱਥੋਂ ਆ ਰਹੀ ਕੋਰ ਸਪਲਾਈ ਦੇ ਰਿਆ ਸਾਰੇ ਪੈਸੇ ਲੈਂਦੇ ਆ ਲੱਗਦਾ ਕੀ ਹੋਣ ਲੋਕਾਂ ਦੀ ਮੌਤ ਹੋ ਗਈ 14 ਲੋਕਾਂ ਦੀ ਵੀ ਆ ਗਈ ਹੈ ਜੀ 14 ਲੋਕਾਂ ਦੀ ਮੌਤ ਹੋ ਗਈ ਬਿਲਕੁਲ ਬਦਲ ਯਾਰ ਉਹ ਉਹ ਤਾਂ ਕੈਮੀਕਲ ਅੰਦਰ ਚਲੇ ਗਿਆ ਜਿਉਂ ਜਿਉਂ ਨੇ ਅਸਰ ਕਰਦੇ ਜਾਣਾ ਤੇ ਉਹ ਤੋਂ ਵੱਧੀਆਂ ਜਾਣੀਆਂ 50 ਤੋਂ ਵੱਧ ਨੇ ਨਰਾਜ ਨਜਾਇਜ਼ ਸ਼ਰਾਬ ਦਾ ਮਾਫੀ ਆ ਸਰਕਾਰ ਦੀ ਸਹਿਤ ਹੈ ਪੁਲਿਸ ਪ੍ਰਸ਼ਾਸਨ ਦੀ ਸਹਿਤ ਹੈ ਜਾਂ ਫਿਰ ਕਿਸੇ ਹਲਕੇ ਦੇ ਸਿਆਸੀ ਸਹਿਤ ਹੈ ਨਿਕਲਿਆ ਜੀ ਦੇਖੋ ਜੀ ਇਹ ਜਿਹੜਾ ਮਾਫੀਆ ਹੁੰਦਾ ਇਹ ਵੱਡੇ ਸਿਸਟਮ ਹਲਕੇ ਵਾਲੇ ਕੋਈ ਇਹ ਦੇ ਵਿਚਾਰੇ ਹੌਲਦਾਰ ਨਹੀਂ ਬਦਲ ਸਕਦੇ ਹਲਕੇ ਵਾਲੇ ਦੇ ਬੰਦੇ ਕੀ ਆ ਇਹ ਨਹੀਂ ਇਹਨੇ ਜੋਗੇ ਇਹ ਉੱਤੋਂ ਚੱਲਦਾ ਆ ਇਹ ਮੇਰੇ ਚੰਡੀਗੜ੍ਹ ਤੋਂ ਥਾਣੂ ਆਉਂਦਾ ਇਹ ਕੰਮ ਹਰ ਸਰਕਾਰ ਚ ਆਉਂਦਾ ਈ ਆ ਸੈਕਟਰੀ ਸਾਰਿਆਂ ਨੂੰ ਪਤਾ ਹਮ ਸੈਕਟਰੀਆਂ ਨੂੰ ਪਤਾ ਕੌਣ ਵੇਚਦਾ ਆ ਬੀਜੀਪੀ ਨੂੰ ਪਤਾ ਕੌਣ ਵੇਚਦਾ ਆ ਕੀ ਆ ਥੱਲੇ ਪਰ ਇਹਨਾਂ ਦੀ ਜ਼ਿੰਮੇਵਾਰੀ ਕੋਈ ਤੈਅ ਨਹੀਂ ਕਰਦਾ ਸਰੋਜਾ ਸਾਹਿਬ ਕੁਝ ਹੀ ਬੇਸੋ ਮਖਲਾ ਕਿਲੋਮੀਟਰ ਦੀ ਜਗ੍ਹਾ ਜਿੱਤੇ ਚੌਂਕੀ ਆ ਪੁਰਾਣੀ ਮੈਂ ਕੀ ਕਹਿ ਰਿਹਾ ਫਿਰ ਫਿਰ ਇਹ ਜ਼ਿੰਮੇਵਾਰ ਕਿਹਨੂੰ ਦਿਖਾਉਣਾ ਜੀ ਅੱਜ ਇੱਕ ਕਰਨਗੇ ਇਹ ਵੱਤੋਂ ਵੱਦੇ ਐਸੇ ਸਸਪੈਂਡ ਕਰ ਦੇਣਗੇ ਉਹ ਤਦ ਕਾਰਵਾਈ ਚਲੇ ਜੋ ਡੀਐਸਪੀ ਤੱਕ ਚਲੇ ਜੋ ਇਹ ਕਿਉਂ ਨਹੀਂ ਉੱਤੋਂ ਤੱਕ ਜਾਂਦੀ ਕਿਉਂ ਨਹੀਂ ਅੱਗ ਉੱਤੋਂ ਤੱਕ ਜਾਂਦੀ ਉਹ ਬੀਬੀ ਬਾਰ ਕਢਾਈ ਆ ਸ਼ਰੇਮ ਅਗਲੇ ਕਢਾਈ ਆ ਕੀ ਉਹ ਸਿਰਫ ਇਸ ਕਰਕੇ ਕਿ ਪੁਲਿਸ ਇਹਨਾਂ ਨੂੰ ਫਾਇਦਾ ਬਣਾਇਆ ਸਰਕਾਰ ਨੂੰ ਪੁਲਿਸ ਤਾਂ ਨਹੀਂ ਆ ਗਲਤ ਮਲਤ ਕੰਮ ਲਾਉਣੇ ਆ ਵਿਰੋਧੀਆਂ ਨੂੰ ਦੰਦਰ ਦੇਣਾ ਹੈ ਵਿਰੋਧੀਆਂ ਦੇ ਵਿਰੋਧ ਪਰਚੇ ਕਰਨੇ ਆ ਐਸ ਕਰਕੇ ਔਰ ਇਹ ਤਾਰਾ ਪਿਛਲੀ ਤਰੀ ਆਉਂਦੀ ਹੈ ਜਦ ਸਰਕਾਰ ਤੇ ਵੰਦਾ ਉਹ ਕਹਿੰਦਾ ਵਿਰੋਧੀ ਮੈਂ ਮਾਰਨੇ ਖਤਮ ਕਰਨੇ ਆ ਉਹ ਚੱਕਰ ਦੇ ਵਿੱਚ ਪੁਲਿਸ ਇਹਨਾਂ ਦੇ ਚੰਦ ਅਫਸਰ ਜਿਹੜੇ ਆ ਇਹਨਾਂ ਦੇ ਲਾੜਲੇ ਬਣ ਜਾਂਦੇ ਆ ਉਹ ਫਿਰ ਮਾਪੇ ਨਾਲ ਰੜਕੇ ਲੁੱਟਦੇ ਵੀ ਆ ਤੇ ਕੁੱਟਦੇ ਵੀ ਆ ਫਰਮਾਰਾਂ ਲਈ ਕੀ ਹਮਦਰਦੀ ਜਿਤਾਉਂਦੇ ਹੋ ਕੀ ਸਰਕਾਰ ਨੂੰ ਆਹ ਦੇਖੋ ਹਮਦਰਦੀ ਤਾਂ ਸਾਡੀ ਰਹਿਣੀ ਉਹਨਾਂ ਵਿਚਾਰੇ ਮੈਂ ਦੇਖੋ ਅਸੀਂ ਤਾਂ ਬੋਰਡਕਾਸਟ ਚਲੇ ਜਾਣਾ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਉਹ ਤੇ ਉਹਨਾਂ ਦੀ ਜ਼ਿੰਦਗੀ ਪਹਾੜ ਹੈ ਅਗਲੇ ਬੰਨੇ ਅਸੀਂ ਅੱਜ ਇੱਥੇ ਬੋਲਾਂਗੇ ਮਿਲਾਂਗੇ 10 ਮਿੰਟ ਉਹਨਾਂ ਦੀ ਜ਼ਿੰਦਗੀ ਤੇ ਪਹਾੜ ਬਣ ਗਈ ਨਾ ਨਿਕਲ ਨਿਕਲੇ ਬੱਚੇ ਆ ਤੁਹਾਡੀ ਸਰਕਾਰ ਸੀ ਕਰਨਤਾਰ ਦੇ ਵਿੱਚ ਘਟਨਾ ਹੋਈ ਸੀ ਮੁਕਤਬੜ ਵਿੱਚ ਘਟਨਾ ਹੋਈ ਸੀ ਤਾਂ ਨੌਕਰੀਆਂ ਤੱਕ ਮੰਗ ਕੀਤੀ ਗਈ ਸੀ ਤੁਸੀਂ ਅੱਜ ਇਥੋਂ ਕੀ ਮੰਗ ਕਰ ਰਹੇ ਹੋ ਆਮ ਆਦਮੀ ਪਾਰਟੀ ਦੇਖੋ ਮੇਰੀ ਤਾਂ ਮੰਗ ਇਹ ਹੈ ਪਹਿਲੋ ਤੇ ਮੈਨੂੰ ਇਹ ਦੱਸੋ ਵੀ ਜਿਹੜਾ ਵੱਡਾ ਮੁਖੀ ਕੌਣ ਹੈ ਪੰਜਾਬ 'ਚ ਅਲਕੋਲ ਦਾ ਐਕਸਪਲਾਈ ਦਾ ਜੇ ਉਹਨੂੰ ਭੰਨੋਗੇ ਅਗੜੀਆਂ ਮੰਗਾਂ ਵੀ ਕਰ ਲਾਂਗੇ ਮੰਗ ਤੇ ਮੈਂ ਕਹਿੰਦਾ ਕਿ ਉਹਨਾਂ ਨੂੰ ਰਾਤ ਦਿਓ ਜਿੰਨੀ ਕਰੀਪਾ ਨੂੰ ਦੇ ਸਕਦੇ ਜ ਵੱਧ ਤੋਂ ਵੱਧ ਨੌਕਰੀ ਦੇ ਦੇ ਨੌਕਰੀ ਦੀ ਦਿਓ ਜੇ ਕੋਈ ਮਾਲੀ ਮੱਧ ਹੈ ਤੇ ਮਾਲੀ ਦਿਓ ਸਰਕਾਰ ਕਰੇ ਪਰ ਮੇਰਾ ਇੱਕ ਹੀ ਸਵਾਲ ਹੈ ਵੀ ਕਿੰਨਾ ਚਿਰ ਕਿੰਨਾ ਚਿਰ 3-4 ਸਾਲ ਸਰਕਾਰ ਬਣ ਤੋਂ ਬਾਅਦ ਸਾਰੀਆਂ तरह ਰੌਲਾ ਪਾਣਾ ਸ਼ੁਰੂ ਕਰ ਦਿੰਦੀ ਆ ਅਸੀਂ ਨਜੇ ਕਦਮ ਕਰਾਂਗੇ ਓਏ ਵੱਧੇ ਜਾਣਦੇ ਆ ਅਸੀਂ ਮਰਦੇ ਅਸੀਂ ਬਾਰਡਰ ਤੇ ਬੈਠੇ ਸਾਡੇ ਬੱਚੇ ਸਾਨੂੰ ਆ ਸਾਡੇ ਨੂੰ ਅਫਸੋਸ ਕਰਨੀ ਜਾਇਆ ਜਾਂਦਾ ਕੀ ਅਫਸੋਸ ਕਰੀਏ ਉਹਦੇ ਨਾਲ ਅੱਛਾ ਗੰਦੀ ਸਾਰੀ ਪੋਲੀਟਿਕਲ ਜਮਾਤ ਹੋ ਜਾਂਦੀ ਐ ਨਾ ਬੰਦਿਆ ਕਰਕੇ ਸਾਰੀਆਂ ਸਰਕਾਰਾਂ ਚ 10 ਤੋਂ 20 ਬੰਦੇ ਹੁੰਦੇ ਨੇ ਜਿਹੜੇ ਰਾਜ ਰਾਜ ਦੇ ਨੇ ਮੰਤਰੀ ਐਮ ਐਲ اے ਜਾਂ 30 ਹੋਣਗੇ ਮੈਕਸਿਮਮ ਬਾਕੀ ਦੇ ਵਿਚਾਰੇ ਗਾਲ੍ਹਾਂ ਕਾਂਦੇ ਲੋਕਾਂ ਦੀਆਂ ਕਦਰ ਚਾਹੀਦਾ ਦੱਸਦਾ ਜੀ ਇਹ ਹਾਲਾਤੀ ਆ ਪੰਜਾਬ ਦੀ ਜਿਹੜਾ ਵੀ ਬੰਦਾ ਉਹ ਚੰਡੀਗੜ੍ਹ ਬਹਿ ਜਾਂਦੇ ਆਪਣਾ ਬਸ ਉੱਥੇ ਹਾਂ ਪਸ ਉੱਥੇ ਹੀ ਸਿਸਟਮ ਚੱਲਣਾ ਆ ਉੱਥੇ ਹੀ ਉਹਨਾਂ ਉਹਨਾਂ ਹੀ ਡੀ ਐਸ ਪੀ ਬੁਲਾਉਣੇ ਆ ਉਹਨਾਂ ਡੀ ਟੀ ਸੀ ਲਾਉਣੇ ਆ ਉਹਨਾਂ ਹੀ ਐਸ ਐਸ ਪੀ ਲਾਉਣੇ ਆ ਓਏ ਜੇ ਤੁਸੀਂ ਚਲਦਾ ਆ ਉਹ ਕਿੱਥੇ ਮੁੜ ਕੇ ਸਾਰਾ ਕਬਜ਼ਾ ਕਰਦੇ ਪਾਸੇ ਆਮ ਆਦੀ ਪੰਜਾਬ ਸਰਕਾਰ ਵੱਲੋਂ 7 ਤਰੀਕ ਤੋਂ ਜਿਹੜਾ ਨਸ਼ਾ ਮੁਹੀਮ ਨੂੰ ਜਿਹੜਾ ਉਹ ਵੀਰਾ ਚੱਕਿਆ ਹੋਇਆ ਪਿੰਡਾਂ ਦੇ ਵਿੱਚ ਦੇਖੋ ਮੈਂ ਚੰਗੀ ਗੱਲ ਦੀ ਹਮੇਸ਼ਾ ਤਾਰੀਫ ਕਰਦਾ ਚੰਗੀ ਗੱਲ ਪਰ ਇੱਕੋ ਮੈਨੂੰ ਦੱਸਣ ਵੀ ਆ ਜਿਹੜੇ ਨਸ਼ੇ ਵਾਲੇ ਤੁਹਾਡੇ ਸਾਹਮਣੇ ਥੱਲੇੋਂ ਨਿਕਲਦੇ ਜਾ ਰਹੇ ਕਿੱਥੇ ਗਏ ਰਾਜੀ ਦੇ ਘਰ ਗਏ ਜੇ ਰਾਣੋ ਵਾਲੇ ਦੇ ਘਰ ਗਏ ਜੇ ਜਿਹੜੇ ਵੀ ਤੁਹਾਡੇ ਨਾਲ ਜਿਨ੍ਹਾਂ ਦੇ ਪਰਚੇ ਦਰਜ ਆਲੇ ਬੰਦੇ ਜਿਨ੍ਹਾਂ ਦੇ ਪਰਚੇ ਦਰਜ ਗਏ ਜੇ ਕਿਥੇ ਘਰ ਵੱਡੇ ਟਾਇਏ ਕੋਈ ਨਹੀਂ ਕਿਉਂਕਿ ਉਹ ਸਾਰੇ ਉਹ ਸਿਸਟਮ 'ਚ ਨੇ ਇਹ ਇਹ ਹਰ ਸਰਕਾਰ ਦਾ ਬੇੜਾ ਕਰਕ ਹੁੰਦਾ ਹੁਣ ਐਚ ਕੀ ਆ ਅੱਜ ਅੱਜ ਮਨ ਮਹਿੰਗੀ ਅੱਜ ਹੁਣ ਉਹੀ ਕਹਿੰਦੇ ਨੇ ਸਾਰੇ ਪਿੰਡ ਵਾਲੇ ਕਿ ਸ਼ਰਾਬ ਮਹਿੰਗੀ ਬੜੀ ਕਰਨਗੀ ਗਰੀਬ ਨੇ ਤੱਕੇ ਨੇ ਪੀਣੀ ਪੀਣੀ ਐ ਤੂੰ ਛੱਡ ਨਹੀਂ ਸਕਦੇ ਇਹਨੂੰ ਤੂੰ ਰੋਕ ਨਹੀਂ ਸਕਦੇ ਜਾਂ ਤੇ ਕੋਈ ਇਹੋ ਜਿਹਾ ਸਿਸਟਮ ਕਰੋ ਵੀ ਇਹ ਨਾ ਪੀਣ ਉਹ ਵੱਡਾ ਕੰਮ ਐ